ਕੀਤੀ। ਅਸੀਂ ਦਸਮ ਗ੍ਰੰਥ ਨੂੰ ਸਤਿਗੁਰਾਂ ਦੀ ਰਚਨਾ ਮੰਨਦੇ ਹਾਂ।
ਕਰੇ ਜਾਵੇ ਫਤਿਹ ਪਾਵੇ ਨਾਲ।
ਇੱਕ ਇੱਕ ਪਦ ਨੂੰ ਨਮਸਕਾਰ ਕਰਦੇ ਹਾਂ।
ਕਰੇ ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਉਹਨੂੰ ਹਰਾਮ ਦੇ ਨੂੰ ਤਾਂ ਕੋਈ ਹਰਜ ਨਹੀਂ, ਉਹਨੂੰ ਹਰਾਮ ਦੇ ਨੂੰ ਤਾਂ ਕੋਈ ਹਰਜ ਨਹੀਂ, ਉਹਨੂੰ ਹਰਾਮ ਦੇ ਨੂੰ ਤਾਂ ਕੋਈ ਹਰਜ ਨਹੀਂ, ਉਹਨੂੰ ਹਰਾਮ ਦੇ ਨੂੰ ਤਾਂ ਕੋਈ ਹਰਜ ਨਹੀਂ। ਸਾਡੀ ਬੇ- ਸਾਡੀ ਸਾਡੀ ਬੇਇੱਜ਼ਤੀ ਹੋਣੀ ਹੈ, ਸਾਡੇ ਅਸੀਂ ਦਾਅ ਤੇ ਲੱਗੇ ਹੋਏ ਆ। ਮੈਂ ਉਹਨੂੰ ਘੂਰਤਾ, ਮੈਂ ਕਿਹਾ ਸਾਲੇ ਬਾਹਮਣ ਦਾ ਤਾਂ ਕੁਛ ਨਹੀਂ ਜਾਣਾ, ਨੁਕਸਾਨ ਤੇਰਾ ਹੋ ਰਿਹਾ। ਉਹਨੂੰ ਹਰਾਮ ਦੇ ਨੂੰ ਤਾਂ ਕੋਈ ਹਰਜ ਨਹੀਂ। ਸਾਡੀ ਬੇ- ਸਾਡੀ ਸਾਡੀ ਬੇਇੱਜ਼ਤੀ ਹੋਣੀ ਹੈ।
ਤੇ ਹੱਕ ਦੀ ਆਵਾਜ਼ ਬੁਲੰਦ ਕਰ ਸਕਦਾ ਹੈ। ਇਹ ਸੁਪਰੀਮ ਕੋਰਟ ਨੇ ਵੀ, ਤੈਨੂੰ ਪਤਾ ਜਦ ਮੈਂ ਬੋਲ ਰਿਹਾ, ਭੈਣ ਚੋ ਠਾਠਾ ਮਾਰੀ ਜਾਨੀ ਵਿੱਚ, ਭੈਣ ਚੋ ਠਾਠਾ ਮਾਰੀ ਜਾਨੀ ਵਿੱਚ, ਭੈਣ ਚੋ ਠਾਠਾ ਮਾਰੀ ਜਾਨੀ ਵਿੱਚ।
ਮੈਂ ਪ੍ਰੇਮ ਰਸ ਪਾਇਆ। ਇਹ ਰਾਗ ਆਸੀ ਮੈਂ ਮੈਂ ਓ ਮੈਂ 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 ਓ ਮੈਂ ਮੈਂ ਓ ਮੈਂ ਮੈਂ
ਬੇਟੇ ਪਿੱਛੇ ਆ
ਸਦ ਬਖਸ਼ੰਦ ਸਦਾ ਮਿਹਰਬਾਨਾ, ਸਭਨਾ ਦੇ ਉਧਾਰੀ। ਹਰੀ ਨਾਲੇ ਸੁਖ ਮਿਲਦਾ ਨਲੇ ਸੋਭਾ ਚਰਨੀਆਂ ਮਿਲਦਾ, ਨਲੇ ਸੋਭਾ ਚਰਨੀਆਂ ਮਿਲਦਾ, ਨਲੇ ਸੋਭਾ ਚਰਨੀਆਂ।
सांवरे कन्हैया मेरा प्यार बन के आजा।
ओ सांवरे कन्हैया मेरा प्यार बन के आजा।
ओ सांवरे कन्हैया मेरा प्यार बन के आजा।
के आजा।
ओ सांवरे कन्हैया मेरा प्यार बन के आजा।
ओ सांवरे कन्हैया मेरा प्यार बन के आजा।
ओ सांवरे कन्हैया।
दुनिया कहे दीवाना।
पल पल पुकारू कान्हा, दुनिया कहे दीवाना। रातों की नींद खोजूं, रातों की नींद खोजूं, तू चांद बन के आजा।
रातों की नींद खोजूं, तू चांद बन के आजा।
ਸੁਖਵਿੰਦਰ ਮੁਤਾਬਿਕ ਬਾਬਾ ਮਾਨ ਸਿੰਘ ਪਿਹੋਵੇ ਵਾਲਾ ਚਾਹੁੰਦਾ ਸੀ ਕਿ ਡੇਰੇ ਵਿੱਚ ਆਉਣ ਵਾਲੀਆਂ ਬੀਬੀਆਂ, ਜਿਨ੍ਹਾਂ ਨੂੰ ਉਸ ਵੱਲੋਂ ਪੁੱਤਰ ਦੀ ਦਾਤ ਦਾ ਆਸ਼ੀਰਵਾਦ ਦਿੱਤਾ ਜਾਂਦਾ ਹੈ, ਉਹ ਉਹਨਾਂ ਦਾ ਭਰੂਣ ਟੈਸਟ ਕਰੇ ਅਤੇ ਜੇਕਰ ਕੋਈ ਮਾਦਾ ਭਰੂਣ ਹੋਵੇ ਤਾਂ ਕੋਈ ਮੈਡੀਕਲ ਬਹਾਨਾ ਲਾ ਕੇ ਉਸ ਦਾ ਅਬੋਰਸ਼ਨ ਕਰ ਦਿੱਤਾ ਜਾਵੇ ਤਾਂ ਕਿ ਉਸ ਦੇ ਬਚਨ ਸੰਗਤ ਵਿੱਚ ਪੂਰੇ ਹੋ ਜਾਇਆ ਕਰਨ ਅਤੇ ਜਿਸ ਕਾਰਨ ਉਸ ਨੂੰ ਸੰਗਤ ਪਾਸੋਂ ਮੋਟੀ ਰਕਮ ਮਿਲੇ। ਡਾਕਟਰ ਮੁਤਾਬਿਕ ਬਾਬੇ ਦੀ ਇਸ ਗੱਲ ਨੇ ਉਸ ਤੇ ਗਹਿਰਾ ਅਸਰ ਕੀਤਾ ਅਤੇ ਉਸਨੇ ਇਸ ਦੁਸ਼ਕਰਮ ਤੋਂ ਕਾਫੀ ਦੇਰ ਟਾਲਾ ਵੱਟੀ ਰੱਖਿਆ ਅਤੇ ਜਦੋਂ ਬਾਬੇ ਨੂੰ ਲੱਗਿਆ ਕਿ ਡਾਕਟਰ ਉਸ ਦੇ ਕਹਿਣ 'ਚ ਨਹੀਂ ਕੰਮ ਕਰ ਰਿਹਾ ਤਾਂ ਬਾਬੇ ਨੇ ਉਸ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ।
ਮੌਕੇ ਦੀ ਨਜ਼ਾਕਤ ਨੂੰ ਵੇਖਦਿਆਂ ਡਾਕਟਰ ਖਹਿਰਾ ਨੇ ਵੀ ਬਾਬੇ ਦੇ ਕਾਲੇ ਕਾਰਨਾਮਿਆਂ ਦੀ ਵੀਡੀਓ ਰਿਕਾਰਡਿੰਗ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਿਸ ਦੀ ਭਣਕ ਬਾਬੇ ਨੂੰ ਲੱਗਣ ਕਾਰਨ ਬਾਬੇ ਨੇ ਆਪਣੇ ਚੇਲਿਆਂ ਨੂੰ ਕਹਿ ਕੇ ਡਾਕਟਰ ਖਹਿਰਾ ਦੇ ਮੂੰਹ ਉੱਪਰ ਤੇਜ਼ਾਬ ਸੁਟਵਾ ਦਿੱਤਾ ਅਤੇ ਜਿਸ ਨਾਲ ਡਾਕਟਰ ਨੂੰ ਆਪਣੀਆਂ ਅੱਖਾਂ ਤੋਂ ਹੱਥ ਧੋਣਾ ਪੈ ਗਿਆ।
कि अब हरियाणा में पेहवा के बाबा मान सिंह पर बलात्कार का आरोप लगा है। चंडीगढ़ में दो लड़कियों ने बाबा मान सिंह पर न सिर्फ बलात्कार का आरोप लगाया, बल्कि इन लड़कियों का ये भी कहना है कि बाबा मान सिंह ने उनके अलावा पंद्रह लड़कियों को अपनी हवस का शिकार बनाया है।
उन्होंने मेरे साथ तेल लगवाने के बाद गलत हरकत करनी शुरू की, तो मैंने उनको बोला कि आप मेरे साथ ऐसा क्यों कर रहे हैं ना। मैं चीखी चिल्लाई कि आप तो हमारे गुरु समान है, पिता समान, तो आप ऐसा क्यों कर रहे हैं? तो उन्होंने मेरी एक बात नहीं सुनी।
इन लड़कियों ने कहा कि बाबा ने मुंह खोलने पर जान से मारने की धमकी दी है।
ਅੰਮ੍ਰਿਤਸਰ ਦੇ ਆਦਰਸ਼ ਨਗਰ ਇਲਾਕੇ ਵਿੱਚ ਸਾਉਣ ਦੇ ਮਹੀਨੇ ਵਿੱਚ ਗੁਰਦੁਆਰੇ ਦੀ ਜ਼ਮੀਨ ਦੀ ਖੁਦਾਈ ਦੇ ਦੌਰਾਨ ਜ਼ਮੀਨ ਤੋਂ ਲੋਕਾਂ ਨੂੰ ਸ਼ਿਵਲਿੰਗ ਨੇ ਦਰਸ਼ਨ ਦਿੱਤੇ ਨੇ। ਇਲਾਕੇ 'ਚ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀ ਦੀਵਾਰ ਦੀ ਖੁਦਾਈ ਦੇ ਦੌਰਾਨ ਪਹਿਲਾਂ ਜ਼ਮੀਨ ਤੋਂ ਸੱਪ ਨਿਕਲਿਆ ਅਤੇ ਉਸ ਤੋਂ ਬਾਅਦ ਸ਼ਿਵਲਿੰਗ ਨੇ ਮਜ਼ਦੂਰਾਂ ਨੂੰ ਦਰਸ਼ਨ ਦਿੱਤੇ। ਇਸ ਦੀ ਸੂਚਨਾ ਮਿਲਣ ਤੇ ਗੁਰਦੁਆਰੇ ਦੇ ਸੇਵਾਦਾਰ ਦਰਸ਼ਨ ਸਿੰਘ ਨੇ ਇਸ ਦੀ ਸੂਚਨਾ ਗੁਰਦੁਆਰਾ ਸਾਹਿਬ ਨੂੰ ਜ਼ਮੀਨ ਦੇਣ ਵਾਲੇ ਨੂੰ ਦਿੱਤੀ।
ਗੁਰਦੁਆਰਾ ਸਾਹਿਬ ਦੀ ਨੀਂਹ ਪੁੱਟ ਰਹੇ ਸਾਂ। ਪੁੱਟਦਿਆਂ ਪੁੱਟਦਿਆਂ ਨੀਂਹ ਜਦੋਂ ਨੀਂਹ ਪੁੱਟੀ ਤਾਂ ਉਹਦੇ ਉੱਤੋਂ ਇੱਕ ਦੋ ਚਾਰ ਫੁੱਟ ਥੱਲੇ ਗਏ ਤੇ ਦੇਵਤਾ ਜੀ ਨਿਕਲੇ। ਸੇਵਾਦਾਰਾਂ ਨੇ ਮੈਨੂੰ ਆਵਾਜ਼ ਮਾਰੀ, ਬਾਬਾ ਜੀ ਦੇਵਤਾ ਨਿਕਲੇ ਆ, ਕੀ ਕਰੀਏ? ਮੈਂ ਲਾਗੇ ਆ ਕੇ ਵੇਖਿਆ, ਦਰਸ਼ਨ ਕੀਤੇ। ਉਹ ਜਿੱਥੋਂ ਨਿਕਲੀ ਆ ਜਗ੍ਹਾ ਉਹਦੇ ਵਿੱਚ ਵੜ ਰਹੇ ਸੀ। ਤੋਂ ਬਾਅਦ ਚ ਮੈਂ ਸੇਵਾਦਾਰ ਨੂੰ ਕਿਹਾ, ਭਾਵੇਂ ਇਹਨੂੰ ਮਾਰਨਾ ਨਹੀਂ, ਤੁਸੀਂ ਨੀਂਹ ਪੁੱਟੋ। ਜਦੋਂ ਨੀਂਹ ਪੁੱਟੀ, ਉਹਦੇ ਵਿੱਚੋਂ ਸ਼ਿਵਲਿੰਗ ਨਿਕਲੇ। ਉਹਨੇ ਅਸੀਂ ਦਰਸ਼ਨ ਕੀਤੇ। ਦਰਸ਼ਨ ਦੇ ਕੇ ਮੱਥਾ ਟੇਕਿਆ। ਮੱਥਾ ਟੇਕ ਕੇ ਮੈਂ ਸਿੰਘਾਂ ਨੂੰ ਕਿਹਾ ਵੀ ਇਹ ਜਿਹੜੀ ਕੰਧ ਵਾ ਇਹ ਇੱਥੇ ਰਹਿਣ ਦਿਓ, ਜਿਨ੍ਹਾਂ ਨੇ ਜਗ੍ਹਾ ਦਿੱਤੀ ਉਹਨਾਂ ਨੂੰ ਬੁਲਾਈਏ।
ਤੁਸਾਂ ਉਹਨੇ ਦੇਖਿਆ ਕਿ ਇਹ ਤਖਤ ਦੇ ਜਥੇਦਾਰ ਨਾ ਰਹਿਤ ਮਰਿਆਦਾ ਨੂੰ ਮੰਨਦੇ ਨੇ, ਨਾ ਸਿੱਖ ਸਿਧਾਂਤਾਂ ਨੂੰ ਮੰਨਦੇ ਨੇ ਤੇ ਨਾ ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਮੰਨਦੇ ਨੇ। ਆਓ ਇੱਕ ਹੋਰ ਨਜ਼ਾਰਾ ਵੇਖੀਏ ਇਹਨਾਂ ਦਸ਼ਮ ਗ੍ਰੰਥੀਆਂ ਦਾ। ਦਸ਼ਮ ਗ੍ਰੰਥ ਭੰਗ, ਪੋਸਤ, ਅਫੀਮ ਖਾਣ ਦੀ ਸਿੱਖਿਆ ਦਿੰਦਾ ਹੈ। ਇਹੀ ਨਤੀਜਾ ਹੈ ਕਿ ਇਹ ਨਿਹੰਗ ਭੰਗ ਤੇ ਪੋਸਤ ਖਾ ਕੇ ਆਪਣੇ ਆਪ ਨੂੰ ਗੁਰੂ ਦਾ ਸਿੱਖ ਮੰਨਦੇ ਹਨ। ਕਿ ਇਹੀ ਹੈ ਸਿੱਖੀ? ਇਹੀ ਹੈ ਤਖਤਾਂ ਦੀ ਮਰਿਆਦਾ? ਆਓ ਵੇਖੋ ਨਜ਼ਾਰਾ। ਜਿਤ ਖਾਧਿਆਂ ਮਤ ਭ੍ਰਿਸ਼ਟ ਹੋਏ, ਮਨ ਮੇ ਵਧੇ ਵਿਕਾਰ। ਗੁਰੂ ਗ੍ਰੰਥ ਸਾਹਿਬ ਇਹ ਕਹਿੰਦੇ ਹਨ। ਔਰ ਇਹ ਭੰਗ ਪੋਸਤ ਜਿਹੇ ਨਸ਼ੇ ਕਰਕੇ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਦਾ ਸਿੱਖ ਕਹਿੰਦੇ ਹਨ ਤੇ ਨਾ ਹੀ ਰਹਿਤ ਮਰਿਆਦਾ ਦੇ ਕਿਸੇ ਅੰਗ ਦਾ ਪਾਲਨ ਕਰਦੀ ਹੈ।
ਦਾ ਫੈਸਲਾ ਕਰਨ ਵਾਲੇ ਇਸ ਗਰੀਬ ਜਾਨਵਰ ਦਾ ਖੂਨ ਅੰਦਰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲੈ ਜਾਇਆ ਜਾਏਗਾ। ਉੱਥੇ ਗੁਰੂ ਮਹਾਰਾਜ ਦੇ ਰੁਮਾਲਿਆਂ ਨਾਲ ਇਹ ਖੂਨ ਲਾ ਕੇ ਤਿਲਕ ਲਗਾਇਆ ਜਾਏਗਾ ਤੇ ਸ਼ਸਤਰਾਂ ਨੂੰ ਤਿਲਕ ਲਗਾਇਆ ਜਾਏਗਾ। ਇਹੀ ਹੈ ਰਹਿਤ ਮਰਿਆਦਾ। ਪ੍ਰੋਫੈਸਰ ਦਰਸ਼ਨ ਸਿੰਘ ਵਰਗੇ ਪੰਥ ਦੇ ਵਿਦਵਾਨ ਦੇ ਭਵਿੱਖ ਦਾ ਫੈਸਲਾ ਤੇ ਕੌਮ ਦੇ ਵੱਡੇ ਵੱਡੇ ਫੈਸਲੇ ਕਰਨ ਵਾਲੇ ਇਹ ਹਨ ਅਨਪੜ੍ਹ ਗਵਾਰ ਤੇ ਬਲੀ ਦੇਣ ਵਾਲੇ ਤਨਖਾਹ ਯੋਗ ਜਥੇਦਾਰ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ ਤੇ ਸਾਨੂੰ ਜੀਵਨ ਜਾਚ ਦਸਮ ਗ੍ਰੰਥ ਦੇ ਵਿੱਚੋਂ ਪ੍ਰਾਪਤ ਹੁੰਦੀ ਹੈ, ਕਿਉਂਕਿ ਅਗਰ ਅਸੀਂ ਵਿਚਾਰ ਨਹੀਂ ਕਰਾਂਗੇ, ਜੋ ਸਿਧਾਂਤਕ ਪੱਖ ਨੇ, ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਔਰ ਦਸਮ ਗ੍ਰੰਥ ਦੀ ਏਕਤਾ ਹੈ ਆਪਸ ਵਿੱਚ ਦੀ, ਦੋਨਾਂ ਦਾ ਸਿਧਾਂਤ ਇੱਕ ਹੈ। ਸਾਨੂੰ ਤੇ ਹੁਕਮ ਹੈ, ਦੋਹੋਂ ਗ੍ਰੰਥ ਕੀ ਬਾਣੀ ਜੋਈ, ਚੁਣ ਚੁਣ ਕੰਠ ਕਰੇ ਸਭ ਕੋਈ। ਭਾਵ ਕਿ ਦੋਨਾਂ ਗ੍ਰੰਥਾਂ ਦੀ ਬਾਣੀ ਸਾਨੂੰ ਕੰਠ ਕਰਨੀ ਚਾਹੀਦੀ ਹੈ। ਸਾਡਾ ਸਿਧਾਂਤ ਗੁਰੂ ਗ੍ਰੰਥ ਸਾਹਿਬ ਜੀ ਔਰ ਸਾਡਾ ਜੋ ਸੰਸਾਰ ਦਾ ਪੱਖ ਹੈ, ਉਹ ਸਾਨੂੰ ਦਸਮ ਗ੍ਰੰਥ ਦੇ ਵਿੱਚੋਂ ਬਹੁਤ ਜ਼ਿਆਦਾ ਪ੍ਰਾਪਤ ਹੁੰਦਾ ਹੈ।